ਉਹ ਲੜਕੀ ਵੱਲੋਂ ਆਰੋਪ ਲਗਾਇਆ ਜਾ ਰਿਹਾ।
ਲੜਕੀ ਵੱਲੋਂ ਆਰੋਪ ਲਗਾਏ ਜਾ ਰਹੇ ਤੁਹਾਡੇ ਤੇ।
ਬੰਦੇ ਨੂੰ ਘਰ ਵਾੜਿਆ ਗਿਆ।
ਘਰਵਾਲੀ ਨੇ ਆਪਣੇ ਘਰ ਵਾਲੇ ਨੂੰ ਇੱਕ ਮਹਿਲਾ ਦੇ ਨਾਲ ਰੰਗੇ ਹੱਥੀਂ ਕਾਬੂ ਕੀਤਾ।
वो कह रहे हैं, अब मेरे को क्या कंप्लेंट लिखवाएंगे जब मेरे घर वाले को भगा दिए तो?
ਜਲੰਧਰ ਭਾਰਗੋ ਕੈਂਪ ਦੇ ਕੋਲ ਪੈਂਦੇ ਇਲਾਕੇ 'ਚ ਦੇਰ ਰਾਤ ਹੰਗਾਮਾ ਹੋਣ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਘਰਵਾਲੀ ਨੇ ਆਪਣੇ ਘਰ ਵਾਲੇ ਨੂੰ ਇੱਕ ਮਹਿਲਾ ਦੇ ਨਾਲ ਰੰਗੇ ਹੱਥੀਂ ਕਾਬੂ ਕੀਤਾ ਅਤੇ ਰੌਲਾ ਪਾਣਾ ਸ਼ੁਰੂ ਕਰ ਦਿੱਤਾ। ਮਹਿਲਾ ਦੇ ਨਾਲ ਆਏ ਬੰਦਿਆਂ ਨੇ ਘਰ ਦਾ ਗੇਟ ਤੋੜਨ ਦਾ ਵੀ ਪ੍ਰਯਾਸ ਕੀਤਾ, ਪਰ ਉਸ ਵਿਅਕਤੀ ਵੱਲੋਂ ਗੇਟ ਨਹੀਂ ਖੋਲ੍ਹਿਆ ਗਿਆ। ਇਲਾਕੇ 'ਚ ਕਾਫੀ ਦੇਰ ਤੱਕ ਹੰਗਾਮਾ ਹੋਣ ਤੋਂ ਬਾਅਦ ਘਟਨਾ ਦੀ ਸੂਚਨਾ ਭਾਰਗੋ ਕੈਂਪ ਦੀ ਪੁਲਿਸ ਨੂੰ ਦਿੱਤੀ ਗਈ। ਮੌਕੇ ਤੇ ਪਹੁੰਚੀ ਭਾਰਗੋ ਕੈਂਪ ਦੀ ਪੁਲਿਸ ਅਤੇ ਘਟਨਾ ਦੀ ਛਾਣਬੀਨ ਤੇ ਜੁਟ ਗਈ। ਉੱਥੇ ਹੀ ਅੰਦਰ ਵੜੇ ਪ੍ਰੇਮੀ ਜੋੜੇ ਦੇ ਦੁਆਰਾ ਗੇਟ ਨਾ ਖੋਲ੍ਹਿਆ ਗਿਆ। ਕਾਫੀ ਦੇਰ ਤੱਕ ਮੁਹੱਲਾ ਵਾਸੀ ਪ੍ਰਯਾਸ ਕਰਦੇ ਰਹੇ, ਲੇਕਿਨ ਘਰ ਦਾ ਗੇਟ ਨਹੀਂ ਖੋਲ੍ਹਿਆ ਗਿਆ। ਉਸਦੀ ਪਤਨੀ ਦਾ ਕਹਿਣਾ ਹੈ ਕਿ ਘਰ 'ਚ ਇੱਕ ਅਨਮੈਰਿਡ ਲੜਕੀ ਰਹਿੰਦੀ ਹੈ, ਜਿਸ ਦੇ ਨਾਲ ਉਸਦੇ ਪਤੀ ਦਾ ਚੱਕਰ ਹੈ। ਮੇਰਾ ਪਤੀ ਤਿੰਨ ਬੱਚਿਆਂ ਦਾ ਪਿਓ ਹੈ। ਮਹਿਲਾ ਦਾ ਕਹਿਣਾ ਹੈ ਕਿ ਪਹਿਲੇ ਵੀ ਆਪਣੇ ਬੰਦੇ ਨੂੰ ਇਸੀ ਔਰਤ ਦੇ ਨਾਲ ਰੰਗੇ ਹੱਥੀਂ ਕਾਬੂ ਕੀਤਾ ਹੈ। ਉੱਥੇ ਮੌਕੇ ਤੇ ਪਹੁੰਚੀ ਪੁਲਿਸ ਦਾ ਕਹਿਣਾ ਹੈ ਕਿ ਉੱਥੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਮਾਮਲੇ ਦੀ ਜਾਣਕਾਰੀ ਦਿੰਦੇ ਏਐਸਆਈ ਸਤਪਾਲ ਦਾ ਕਹਿਣਾ ਹੈ ਕਿ ਘਰ ਦੇ ਅੰਦਰ ਕੋਈ ਵਿਅਕਤੀ ਨਹੀਂ ਮਿਲਿਆ ਅਤੇ ਉਹਨਾਂ ਦਾ ਕਹਿਣਾ ਹੈ ਕਿ ਮਹਿਲਾ ਨੂੰ ਗਲਤੀ ਲੱਗੀ ਹੈ, ਜਿਸ ਦੇ ਚਲਦੇ ਮਹਿਲਾ ਨੇ ਹੰਗਾਮਾ ਕੀਤਾ ਹੈ।
ਉਹ ਕਹਿੰਦੇ ਪਹਿਲਾਂ ਵੀ ਐਲੀਗੇਸ਼ਨ ਤੁਹਾਡੇ ਤੇ ਲੱਗ ਰਿਹਾ ਵੀ ਤੁਸੀਂ 10,000 ਰੁਪਏ ਲਿਆ ਸੀ।
ਪਹਿਲਾਂ ਵੀ ਆਰੋਪ ਲੱਗ ਰਿਹਾ।
ਉਹ ਲਗਾ ਰਹੇ ਤੁਹਾਡੇ ਤੇ ਆਰੋਪ।
ਉਹ ਲੜਕੀ ਵੱਲੋਂ ਆਰੋਪ ਲਗਾਇਆ ਜਾ ਰਿਹਾ।
ਲੜਕੀ ਵੱਲੋਂ ਆਰੋਪ ਲਗਾਏ ਜਾ ਰਹੇ ਤੁਹਾਡੇ ਤੇ।
ਬੰਦੇ ਨੂੰ ਘਰ ਵਾੜਿਆ ਗਿਆ।
ਸੋ ਤੁਹਾਨੂੰ ਦੱਸ ਦਈਏ ਕਿ ਮਕਾਨ ਮਾਲਕ ਨਾਲ ਗੱਲਬਾਤ ਜਾ ਰਹੀ ਹੈ, ਪਰ ਉਹਨਾਂ ਵੱਲੋਂ ਕੀਤਾ ਜਾ ਰਿਹਾ।
ਸਤਪਾਲ ਜੀ ਕੌਣ ਹੈਗੇ ਜੀ? ਮਾਲਕ ਮਕਾਨ ਵਾਲੇ। ਠੀਕ ਹੈ ਜੀ।
ਸਤਪਾਲ ਜੀ, ਹੁਣ ਜਾ ਰਿਹਾ।
ਦੇਖ ਸਕਦੇ ਜਿਹੜਾ ਦੇਖ ਸਕਦੇ ਹੋ ਜਿਹੜਾ ਦੱਸਿਆ ਜਾ ਰਿਹਾ ਜਿਹੜਾ ਤਸਵੀਰਾਂ ਦੇ ਵਿੱਚ।
ਮਕਾਨ ਮਾਲਕ ਨੂੰ ਲਿਜਾਇਆ ਜਾ ਰਿਹਾ। ਸੋ ਡਿਵੀਜ਼ਨ ਨੰਬਰ 5 ਦੇ ਵਿੱਚ ਲਿਜਾਇਆ ਜਾ ਰਿਹਾ। ਸਰ, ਥਾਣੇ ਲਿਜਾਇਆ ਜਾ ਰਿਹਾ। ਸਤਪਾਲ ਜੀ, ਕੀ ਕਾਰਵਾਈ ਕੀ ਕੀਤੀ ਜਾਊਗੀ? ਸਰ, ਦੱਸ ਦਿਓ ਮਾੜਾ ਜਿਹਾ। ਸਤਪਾਲ ਜੀ, ਆਪਾਂ ਮੌਕੇ ਤੇ ਆਏ, ਕੀ ਕਾਰਵਾਈ ਕੀ ਕੀਤੀ ਜਾਊਗੀ?
ਕੰਪਲੇਂਟ ਦੇ ਹਿਸਾਬ ਨਾਲ ਦੇਖਾਂਗੇ।
ਠੀਕ ਹੈ ਜੀ। ਤਾਂ ਤੁਹਾਨੂੰ ਦੱਸ ਦਈਏ ਮੌਕੇ ਤੇ ਡਿਵੀਜ਼ਨ ਨੰਬਰ 5 ਦੇ ਵਿੱਚ।
हम यहीं रहेंगे। मकान मालिक या कमरा खाली करे, या तो मेरे को यहाँ रहने दे, या आप खाली करें, नहीं तो मेरे घर वाले को ला के दे।
नहीं, मकान मालिक को तो पुलिस अपने साथ ले गई ना।
कहाँ मकान मालिक को साथ ले गई?
साथ ले गई, साथ ले गई पुलिस, साथ ले गई।
ले गई है ना, कोई बात नहीं है, लेकिन उन दोनों को पेश करें। जब मैंने खुद देखा है, पेश करेंगे तभी मैं यहाँ से जाऊंगी, नहीं तो कहीं नहीं जाऊंगी मैं।
ਚਲੋ ਚੱਲੀਏ ਥਾਣੇ, ਥਾਣੇ ਚੱਲੀਏ। ਆਖੇ ਮੁੰਡੇ ਬਿਠਾ ਕੇ ਜਾਵਾਂਗੇ, ਮੁੰਡੇ ਬਿਠਾ ਕੇ ਜਾਵਾਂਗੇ, ਚੱਲ ਤੁਸੀਂ ਥਾਣੇ।
ਯਾਰ, ਮੇਰੀ ਗੱਲ ਸੁਣੋ ਦੀਦੀ, ਉਹਨਾਂ ਨੇ
ਕੰਪਲੇਂਟ ਦਿੱਤੀ ਜਾਊਗੀ ਲਿਖਤੀ, ਠੀਕ ਆ? ਉਹਦੇ ਬੰਦੇ ਉੱਤੇ ਜਿਹੜੀ ਕਾਰਵਾਈ ਕੀਤੀ ਹੈ, ਉਹ ਕਾਰਵਾਈ ਕੀਤੀ ਜਾਊਗੀ। ਤੁਸੀਂ ਇਸ ਚੀਜ਼ ਨਾਲ ਸਹਿਮਤ ਹੋ?
मैं कार्रवाई नहीं, मेरे घर वाले को पहले मकान मालिक लेके आएंगे, होगी जो होगी।
ਮੁਲਾਜ਼ਮਾਂ ਵੱਲੋਂ ਥਾਣੇ ਲੈ ਜਾਇਆ ਗਿਆ।
ਲਿਖਤੀ ਕੰਪਲੇਂਟ ਦਿੱਤੀ ਜਾਊਗੀ ਥਾਣੇ ਜਾ ਕੇ?
वो कह रहे हैं, अब मेरे को क्या कंप्लेंट लिखवाएंगे जब मेरे घर वाले को भगा दिए तो?
ਕਿਹਨਾਂ ਨੇ ਭਜਾਇਆ?
ये पुलिस वालों ने भगाया है। अंदर वो बड़े, मेरे को बाहर कर दिए।
ਨਹੀਂ, ਕਹਿੰਦੇ ਵੀ ਇੱਕ ਕਮਰੇ ਨੂੰ ਤਾਲਾ ਵੀ ਲੱਗਾ ਹੋਇਆ।
हाँ, लगा हुआ ताला।
नहीं, जब आप अंदर गए थे, अंदर मौजूद था वो?
वो अंदर मौजूद है, उसके कपड़े अभी नहाए हैं सब, चप्पल जूता सब। मैं ऊपर से चढ़ के देखी, मेरा घर वाला अंदर था।
अच्छा।
लड़की भी थी आंटी, चप्पल और मशीन सब लेके भगा रही थी।
नहीं, इसका पिछला गेट है कोई इस मकान का?
तभी तो मैंने
ਕੋਈ ਰਸਤਾ ਹੈਗਾ ਭੱਜਣ ਨੂੰ ਹੋਰ?
हाँ, जाके देखो, ऊपर रास्ता है, कोठे कोठे से ऐसे ऐसे भगा
आप कंप्लेंट दोगे इसके खिलाफ?
आप कंप्लेंट देने जा रहे हो आप थाने में?
मुझे बताओ, थाने पे किस हिसाब से मैं कंप्लेंट दूं? थाने वालों ने ही भगा दिया है।
अच्छा।
उसका क्या प्रूफ है? क्या मैं किस तौर पे दूं थाने में कंप्लेंट?
ਸੋ ਤੁਹਾਨੂੰ ਦੱਸ ਦਈਏ।
क्या बात क्या हुई, आप यहाँ पर पहुँचे हो?
घर वाला यहाँ पे लड़की लेके था। मैं अभी मौजूदा टाइम पे अपने घर वाले को देखी हूँ कि वो लड़की लेके था। मैं वहाँ से छत तक के गई, छत पे खड़ी होके देख रही हूँ कि लड़की को और मेरे घर वाले को ये मकान मालिक चप्पल पकड़ा रहे थे, बैग पकड़ा रहे थे, पता नहीं कहाँ गायब कर दिए। 3 घंटे से मैं 8 बजे से आके यहाँ पे बैठी हूँ। ये लोग अंदर थे, ਬੂਹਾ नहीं खोले थे। पुलिस के आने के बाद भी घंटे तक ਬੂਹਾ नहीं खुला। फिर पुलिस ने ਬੂਹਾ खुलवाया थी तो आप अंदर बड़ गए, मेरे घर वाले को भगा दिए, मेरे को बाहर ही रहने दिए, अंदर नहीं जाने दिए।
किस एरिया में खड़े हो आप अभी, कहाँ पहुँचे हो?
मैं तो मुझे खुद नहीं एरिया का पता है, ये एरिया कौन है।
ये मकान मालिक का नाम पता है आपको?
मकान मालिक का नाम
नीति कहते हैं, नीति।
नीति नहीं, उसका नाम कुछ और है।
आपके घर वाले का क्या नाम है? आपके घर वाले का?
मेरे घर वाले का नाम दिनेश है।
और किस लड़के के साथ रह रहे हैं?
प्रीति नाम है उस लड़की का, जिस लड़की के साथ रह रहा।
आपके बच्चे भी हैं? आपके डिवोर्स हुआ है आपका उनके साथ?
हाँ, मेरे दो बच्चे हैं। नहीं, कुछ भी नहीं हुआ।
फिर क्यों रह रहे हैं उनके साथ?
फिर वो मकान मालिक रख रहे हैं ना।
यही है?
नहीं, वो मेरी लड़की नहीं, मेरी लड़की उधर से।
सो अब पुलिस प्रशासन को आपने दरखास्त दे दी है?
मैंने पुलिस प्रशासन को दरखास्त देने गई तो पुलिस प्रशासन नहीं आ रही थी। अभी अचानक ही पुलिस प्रशासन 4 घंटे बाद आई है तो अंदर बड़ गई। 1 घंटे तक दरवाज़ा खुलवाई, फ़ोन पे पता नहीं क्या क्या बातें कर रही थी। अंदर से दरवाज़ा खुलवा के अंदर बड़ गए, मेरे को अंदर जाने नहीं दिए। फिर अंदर से आप उसको भगा के फिर बाहर आके मेरे को कह रहे जाके देख लो।
अच्छा, अंदर मौजूद नहीं है वो दोनों?
नहीं, अंदर मौजूद नहीं, उसके कपड़े मौजूद है सारे, एक रूम में ताला लगा हुआ है।
तो अगली कार्रवाई क्या कराओगे आप इनके ऊपर?
अगली कार्रवाई मकान मालिक मेरे को दोनों को पेश करवाए, फिर मैं मकान मालिक को छोड़ूंगी, नहीं तो इसका जिम्मेदार मकान मालिक है।
ठीक, चलो।